ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਪਿੰਡ?
ਹਾਂਜੀ।
ਮੇਰਾ ਪਿੰਡ ਮਹਾਰਾਜ।
ਨਹੀਂ ਨਹੀਂ, ਇੱਥੇ ਇੱਥੇ ਰਹਿੰਦੀ ਹੈ ਤੂੰ?
ਉਰੇ ਨੰਗਲ।
ਨੰਗਲ ਕਲਾਂ। ਅੱਛਾ, ਕਿੰਨਾ ਚਿਰ ਹੋ ਗਿਆ ਕਮਰਾ ਡਿੱਗੇ ਨੂੰ?
ਕਮਰਾ ਡਿੱਗੇ ਨੂੰ ਵੀਰੇ, ਦੇਖ ਲੈ ਵੱਡੇ ਮੀਂਹ ਕਦੋਂ ਪਏ ਨੇ, ਉਦੋਂ ਦਾ ਡਿੱਗਿਆ ਪਿਆ।
ਹੂੰ।
ਹਾਂ, ਉਦੋਂ ਦਾ ਡਿੱਗਿਆ ਪਿਆ ਤੇ ਉਦੋਂ ਮੁੜ ਕੇ ਪਤਾ ਪਾ ਨਹੀਂ ਸਕੇ।
ਹੂੰ।
ਠੀਕ ਹੈ ਨਾ, ਕੋਈ ਪੱਖਾ ਨਾ ਕੁਛ ਨਹੀਂ। ਆ ਵੀ ਤੇਰੇ ਮੇਰੇ ਵਰਗਿਆਂ ਨੂੰ ਫਰਮਾਇਸ਼ ਕਰਕੇ ਤੇ ਦੇਖੀ ਨਾ ਮੈਂ ਲਾ ਲਈ ਸੀਗੀ ਲਾਈਟ, ਮੁੜ ਕੇ ਪੱਖਾ ਨਹੀਂ ਜੁੜਿਆ ਪਤਾ।
ਹੂੰ।
ਨਾ ਕੋਈ ਕੂਲਰ, ਨਾ ਪੱਖਾ, ਨਾ ਮੇਰੇ ਕੋਲ ਗੈਸ। ਹੁਣ ਲੱਕੜਾਂ ਨੂੰ ਗਈ ਸੀ ਵੀ ਮੈਂ ਰੋਟੀ ਪਕਾਉਂਗੀ।
ਹੂੰ। ਅੱਛਾ, ਹੁਣ ਲੱਕੜਾਂ ਚੁਗਣ ਕੇ ਲਿਆਈ ਆ?
ਹਾਂ, ਲੱਕੜਾਂ ਚੁੱਕ ਕੇ ਉੱਥੇ ਹੀ ਸਿੱਟੇ ਹੀ। ਮੈਂ ਕਿਹਾ ਚੱਲ ਕੋਈ ਨੀ, ਮੁੜ ਕੇ ਲੈ ਜੂ।
ਹੂੰ।
ਜਦੋਂ ਮੇਰਾ ਮੁੰਡਾ ਵੱਡਾ ਵਗ ਗਿਆ ਵੀ ਬੀਬੀ ਘਰੇ ਅਫਸਰ ਸਾਡੇ, ਮੈਂ ਕਿਹਾ ਚੰਗਾ ਚੱਲ।
ਹੂੰ। ਹੂੰ।
ਤੇ ਪਤਾ ਹੁਣ ਤਾਂ ਸਸਤ ਬੰਨ ਬੇਨਤੀ ਹੈ ਜੇ ਪਾਰ ਲੱਗ ਜੇ।
ਹੂੰ। ਇਹ ਫਿਰ ਰਸੋਈ 'ਚ ਤੁਹਾਨੂੰ ਬੈਠਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਤਾਂ ਤਿੰਨ ਚਾਰ ਸਾਲ ਹੋ ਗਏ।
ਹੂੰ।
ਤਿੰਨ ਚਾਰ ਸਾਲ ਹੋ ਗਏ ਸੀ, ਬਿਨਾਂ ਲਾਈਟ ਤੋਂ ਬੈਠੀ ਸੀ ਪਤਾ।
ਹੂੰ।
ਤੇ ਕਈ ਵਾਰ ਤੇ ਮੇਰੇ ਸੱਪ ਨੇ ਦੰਦੀ ਵੱਢੀ ਸੀ ਇੱਥੋਂ, ਮਸਾਂ ਬਚੀ, ਐਡੀ ਕੰਜ ਕੱਢੀ ਫਿਰ ਮੈਂ।
ਹੂੰ।
ਬਹੁਤ ਮੇਰੀ ਹਾਲਤ ਮੰਦੀ ਹੈ। ਪਹਿਲਾਂ ਵੀਹ ਸਾਲ ਬੱਚੇ ਨਹੀਂ ਹੋਏ, ਆਹ ਬਾਈ ਸਾਲ ਪਿੱਛੋਂ ਮੁੰਡਾ ਹੋਇਆ ਸੀ ਆਹ ਜਿਹੜਾ ਮੈਨੂੰ ਲੈ ਕੇ ਆਇਆ ਮੋਟਰਸਾਈਕਲ ਤੇ।
ਹੂੰ।
ਗੁੱਡੀ ਮੇਰੀ ਮਾਨਸਾ ਵਿਆਹੀ, ਵੀਹ ਸਾਲ ਪਿੱਛੋਂ ਉਹ ਹੋਈ ਸੀ। ਉਹਦਾ ਸਾਰੇ ਜਿਹੜਾ ਸਮਾਨ ਦਿੱਤਾ ਸੀ ਉਹਦਾ ਡਿੱਗ ਕੇ ਸਾਰਾ ਬੁਰਾ ਹਾਲ ਉਹਦਾ ਹੋਇਆ ਪਿਆ ਵਿਚਾਰੀ ਜਵਾਕੜੀ ਦਾ।
ਅੱਛਾ, ਹੁਣ ਤੁਸੀਂ ਰਸੋਈ 'ਚ ਰਹਿੰਦੇ ਹੋਗੇ?
ਹਾਂਜੀ, ਇਹਦੇ ਚ ਰਹਿੰਦੀ।
ਇੱਕ ਤੁਹਾਡੇ ਘਰ ਵਾਲਾ ਬਜ਼ੁਰਗ ਹੈਗਾ?
ਹਾਂ, ਜਮਾਂ ਹੀ ਬੜਾ ਉਹਦਾ ਦੀਂਦਾ ਨਹੀਂ।
ਤੇ ਫਿਰ ਮਾਤਾ, ਇੱਥੇ ਲੰਘਣ ਨੂੰ ਰਸਤਾ ਵੀ ਥੋੜਾ ਜਿਹਾ, ਇੰਨੀ ਗਰਮੀ 'ਚ ਕਿਵੇਂ ਰਹਿੰਦੇ ਹੋ ਤੁਸੀਂ?
ਕੀ ਕਰਾਂ, ਕੀ ਕਰਾਂ, ਵੀ ਐਂ ਬੈਠੀ ਰਹਿੰਦੀ ਆ ਵੀਰਾ।
ਹੂੰ।
ਮੈਂ ਰੱਬ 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 ਕਰੀ ਜਾਂਦੀ ਆ, ਸੱਚੇ ਪਾਤਸ਼ਾਹ ਵੀ ਜੇ ਤਾਂ ਮੇਰਾ ਹੁੰਦਾ ਲਿਖਿਆ ਮੈਂ ਉਹੀ ਨਹੀਂ ਭੁਗਤਣਾ।
ਹੂੰ।
ਹੂੰ। ਤੇ ਪਹਿਲੇ ਦਿਨੋਂ ਮੈਨੂੰ ਪੰਜਾਹ ਸਾਲ ਹੋ ਗਏ ਇਸ ਨਗਰ ਚ ਪੈਰ ਧਰੇ ਨੂੰ, ਇੱਕ ਘੰਟਾ ਮੈਂ ਘੜੀ ਨਹੀਂ ਕੋਈ ਸੁੱਖ ਦੀ ਦੇਖੀ।
ਹੂੰ।
ਠੀਕ ਹੈ, ਪਹਿਲਾਂ ਦਰਾਣੇ ਜਠਾਣੇ ਨਾਲ, ਤੈਨੂੰ ਪਤਾ ਜਦੋਂ ਬੱਚੇ ਨਹੀਂ ਸੀ, ਅਗਲੀਆਂ ਘੁੰਡ ਕੱਢ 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 ਦੇ ਲੰਘਦੀਆਂ ਸੀ। ਵੀਹ ਸਾਲ ਪਿੱਛੋਂ ਕੁੜੀ ਹੋ ਗਈ ਭਾਈ, ਬਾਈ ਸਾਲ ਪਿੱਛੋਂ ਇਹ ਮੁੰਡਾ ਹੋਇਆ। ਹੁਣ ਪੁੱਤ ਕੁਛ ਕਰਨ ਜੋਗੇ ਨਹੀਂ।
ਹੂੰ।
ਹਾਂ, ਹੁਣ ਆਪਦਾ ਟਾਈਮ ਪਾਸ ਮਸਾਂ ਕਰਦੇ ਆ। ਜੇ ਤੜਕੇ ਪਕਾ ਲਈ ਆਥਣ ਦੀ ਸੋਚ, ਆਥਣੇ ਪਕਾ ਲਈ ਤੜਕੇ ਦੀ ਸੋਚ।
ਅੱਛਾ, ਤੇ ਰਾਸ਼ਨ ਮਾਤਾ, ਰਾਸ਼ਨ ਹੁੰਦਾ ਹੈਗਾ ਗਾ?
ਨਾ, ਹੈ ਨਹੀਂ।
ਅੱਛਾ ਅੱਛਾ, ਜੇ ਬਾਬਾ ਨੇ ਉਹ ਕੰਮ ਕਰਦੇ ਨੇ ਕੋਈ ਤੁਹਾਡੇ ਘਰ ਵਾਲੇ?
ਨਾ ਨਾ, ਉਹ ਤਾਂ ਕਿੱਥੇ ਹੁੰਦਾ ਵਾ, ਉਹ ਤਾਂ ਮੈਥੋਂ ਵੀ ਪੰਦਰਾਂ ਸਾਲ ਵੱਡਾ ਹੈ। ਉਹ ਤਾਂ ਕਿੱਥੇ ਬਣਦਾ।
ਤੁਹਾਡੀ ਉਮਰ ਮਾਤਾ ਕਿੰਨੇ ਸਾਲ ਦੀ ਹੋ ਗਈ?
ਮੇਰੀ ਉਮਰ ਮੈਂ ਤੈਨੂੰ ਦੱਸਦੀ ਆ ਗੱਲ, ਇੱਥੇ ਮੈਨੂੰ ਸੱਠ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ। ਸਾਰੀ ਦਸ ਕੁ ਸਾਲ ਦੀ ਸੀ ਜਿੱਦਾਂ ਦੀ ਇੱਥੇ ਆਈ ਹਾਂ, ਪਿੰਡ ਤਾਂ ਮੈਂ ਮਹਾਰਾਜ ਚ ਤਾਂ ਮੈਂ।
ਚਲੋ ਸੱਤਰ ਅੱਸੀ ਸਾਲ ਉਮਰ ਹੋ ਗਈ।
ਹਾਂਜੀ, ਹੋ।
ਬਾਬੇ ਦੀ ਉਮਰ ਜ਼ਿਆਦਾ ਹੈ।
ਉਹਦੀ ਜ਼ਿਆਦਾ।
ਸੋ ਦੋਸਤੋ, ਇਹ ਦੇਖ ਸਕਦੇ ਹੋ ਰਸੋਈ ਆ, ਚਾਰ ਸਾਲ ਹੋ ਗਏ ਕਹਿੰਦੇ ਰਸੋਈ 'ਚ ਬੈਠੇ ਹੈਗੇ।
ਹਾਂ, ਚਾਰ।
ਨਾ ਪੱਖਾ, ਨਾ ਕੋਈ ਕੂਲਰ, ਨਾ ਰਾਸ਼ਨ ਹੈ, ਨਾ ਗੈਸ ਸਿਲੰਡਰ, ਲੱਕੜਾਂ ਚੁੱਕ ਕੇ ਲਿਆਉਂਦੀ ਹੈ ਮਾਤਾ।
ਕੁਛ ਨਹੀਂ, ਨਾ ਗੈਸ ਨਾ
ਤੁਸੀਂ ਐਂ ਦੇਖ ਲਓ ਵੀ ਇੰਨੀ ਗਰਮੀ 'ਚ ਕੋਈ ਰਸੋਈ 'ਚ ਪੈਣਾ ਬੈਠਣਾ ਕਿੰਨਾ ਕੁ ਔਖਾ ਹੈਗਾ। ਕਮਰਾ ਡਿੱਗੇ ਨੂੰ ਚਾਰ ਪੰਜ ਸਾਲ ਹੋ ਗਏ। ਆਜੋ, ਆਪਾਂ ਨੂੰ ਤੁਹਾਨੂੰ ਕਮਰਾ ਵੀ ਵਿਖਾਉਨੇ ਆ।